ਠੀਕ ਹੈ, ਰਾਜ ਤੁਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਚਾਹੁੰਦੇ ਹੋ, ਅੱਧੀਏ ਤੇ ਪਊਏ ਤੇ ਵਿਕ ਜਾਂਦੇ ਹੋ ਤੁਸੀਂ। ਤੁਸੀਂ 1000 ਰੁਪਏ ਤੇ ਵਿਕ ਜਾਂਦੇ ਹੋ ਕਿਉਂਕਿ ਤੁਹਾਨੂੰ ਰਿਸ਼ਵਤ ਮਿਲ ਰਹੀ ਹੈ ਜੀ। 1000 ਰੁਪਏ ਬੀਬੀਆਂ ਨੂੰ ਦੇਵਾਂਗੇ, ਬੀਬੀਆਂ ਕਹਿੰਦੀਆਂ ਇਸ ਤਾਂ ਬਾਈ ਭਗਵੰਤ ਮਾਨ ਬਹੁਤ ਵਧੀਆ।
ਕੇਜਰੀਵਾਲ ਸਾਹਿਬ ਕਹਿੰਦੇ ਗੈਂਗਸਟਰ ਸਾਰੇ ਛੱਡ ਜਾਓ ਪੰਜਾਬ, ਨਹੀਂ ਬੜਾ ਮਾੜਾ ਹਾਲ ਹੋਊ।
ਕੇਜਰੀਵਾਲ ਸਾਹਿਬ, ਤੁਸੀਂ ਉਹ ਪੰਜਾਬ ਛੱਡ ਜਾ, ਨਹੀਂ ਤਾਂ ਤੇਰਾ ਇਹੋ ਜਿਹੀ ਬੱਧਰੀ ਬਣਾਉਣੀ ਨਾ ਇਹਨਾਂ ਨੇ। ਜਦੋਂ ਕੇਜਰੀਵਾਲ ਦੀ ਜੇਲ੍ਹ ਹੋਈ ਸੀਗੀ, ਇਹਨਾਂ ਦੇ ਹਰਜੋਤ ਬੈਂਸ ਐਜੂਕੇਸ਼ਨ ਮਿਨਿਸਟਰ ਸਭ ਤੋਂ ਪਹਿਲਾਂ ਇਕੱਲਾ ਹੀ ਪੈ ਗਿਆ ਸੀਗਾ ਉੱਥੇ ਜਾ ਕੇ। 8 ਵਜੇ ਤੋਂ ਬਾਅਦ ਜਦ ਪੰਜਾਬ ਦਾ ਮੁੰਡਾ ਬਾਹਰ ਨਿਕਲਦਾ ਨਾ, ਮਾਂ ਇਹ ਪੁੱਛਦੀ ਹੈ ਬਾਰ-ਬਾਰ ਫੋਨ ਕਰਕੇ ਕਿ ਭਾਈ ਇਹਨੂੰ ਕੁਝ ਹੋ ਤਾਂ ਨਹੀਂ ਗਿਆ। ਜਦੋਂ ਰਾਜ ਦੀ ਗੱਲ ਆਉਂਦੀ ਹੈ ਉਦੋਂ ਸਿੱਟ ਕੇ ਮਾਰ ਪਾਸੇ ਮਾਰਦੇ ਕਿ ਹਜੇ ਤਾਂ ਛੋਟੇ ਹੋ। ਜਦੋਂ ਕੁਰਬਾਨੀ ਦੇਣ ਦੀ ਗੱਲ ਆਉਂਦੀ ਆ, ਪੁੱਤਰਾ 18 ਸਾਲਾ ਲੱਭਦੇ ਆ ਕੀ ਕਰ ਮੂਹਰੇ ਇਹਨੂੰ। ਮੈਂ ਤਾਂ ਹੀ ਕਹਿੰਦਾ ਕਿ ਭਗਤ ਸਿੰਘ ਹੋਣਾਂ ਦਾ ਟਾਈਮ ਸੌਖਾ ਸੀਗਾ, ਉਹਨਾਂ ਦੀ ਲੜਾਈ ਗੋਰਿਆਂ ਦੇ ਨਾਲ ਸੀਗੀ, ਸਾਡੀ ਲੜਾਈ ਸਾਡੇ ਆਪਣਿਆਂ ਨਾਲ। ਲੀਡਰਾਂ ਨੇ ਤਾਂ ਆਪਸ 'ਚ ਟਾਈਆਂ ਫਸਾ ਕੇ ਵੇਚਤਾ ਪੰਜਾਬ। ਚਾਹੇ ਕਾਂਗਰਸ ਦੇ ਲੀਡਰ ਨੇ ਨਾ, ਆਪ ਅੰਦਰੋਂ ਰਲੇ ਹੋਏ ਨੇ ਕਿ ਭਾਈ ਮੈਨੂੰ ਜੇਲ੍ਹ 'ਚ ਨਾ ਪਾਈ, ਮੇਰੇ ਛੋਟੇ ਛੋਟੇ ਜਵਾਕ ਨੇ। ਔਰ ਇੱਕ ਪੰਜਾਬ ਦਾ ਪ੍ਰਧਾਨ NSUI ਦਾ ਕਾਂਗਰਸ ਦਾ ਇਹ ਕਹਿ ਰਿਹਾ ਕਿ ਕਈ ਕਾਂਗਰਸ ਦੇ ਬੰਦੇ ਸਲੀਪਰ ਸੈੱਲ ਬਣ ਕੇ ਅੱਜ BJP ਤੇ ਆਮ ਆਦਮੀ ਪਾਰਟੀ ਦਾ ਕੰਮ ਕਰਨ ਲੱਗੇ ਹੋਏ ਨੇ। ਹੋਰ ਦੱਸੋ ਮੇਰੇ ਤੋਂ ਹੋਰ ਕੋਈ ਬੁਲਾਉਣਾ, ਕਿਉਂਕਿ ਬਾਈ ਮੈਂ ਰੁਕੂੰਗਾ ਨਹੀਂ, ਮੈਨੂੰ ਉਹਦੇ ਤੋਂ ਹੀ ਉਤਾਰ ਦੇਣਗੇ।
ਭਗਤ ਸਿੰਘ ਹੋਰਾਂ ਦੇ ਵਾਰਸ ਹੋਣ ਦੀ ਉਹ ਗੱਲ ਕਰਦੇ ਆ, ਉਹੀ ਉਹ ਕਹਿੰਦੇ ਸਾਡੇ ਪੱਗਾਂ ਫੋਟੋਆਂ ਨਹੀਂ ਤੁਸੀਂ ਦੇਖੀਆਂ ਪਿੱਛੇ।
ਇਹਨਾਂ ਨੂੰ ਕਾਰਟੂਨਾਂ ਦੀ ਪਿੱਛੇ ਫੋਟੋ ਲਾਉਣੀ ਚਾਹੀਦੀ ਹੈ ਜਿਹੇ ਜਿਹੇ ਇਹਨਾਂ ਦੇ ਕੰਮ ਨੇ, ਕਿਉਂਕਿ ਭਗਤ ਸਿੰਘ ਹੁਣਾਂ ਨੇ ਇੱਕ ਵਾਰੀ ਜ਼ਬਾਨ ਦੇ ਕੇ ਭਗਤ ਸਿੰਘ ਮੁਕਰਿਆ ਨਹੀਂ। ਤੇ ਇਹ ਕੀ ਕਰ ਰਹੇ ਨੇ, ਹਰ ਗੱਲ ਤੇ ਯੂ ਟਰਨ, ਹਰ ਗੱਲ ਤੇ ਯੂ ਟਰਨ। ਇਹਨਾਂ ਨੂੰ ਪਿੱਛੇ ਭਗਤ ਸਿੰਘ ਦੀ ਨਹੀਂ, ਡੋਰੀ ਡੂਰੀ ਮੋਹਨ ਦੀ ਫੋਟੋ ਲਾ ਲੈਣੀ ਚਾਹੀਦੀ ਹੈ। ਇੱਕ ਸਟੇਟਮੈਂਟ ਸੀਗੀ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਪੂਰੀ ਹੋਈ, ਜਦੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਕਿ ਮੇਰੇ ਘਰ 'ਚ ਵਾਧਾ ਹੋਣ ਵਾਲਾ, ਉਹੀ ਅੱਜ ਤੱਕ ਸਟੇਟਮੈਂਟ ਪੂਰੀ ਹੋਈ। 100 ਦਿਨ ਇੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਧਰਨਾ ਲੱਗਦਾ ਰਿਹਾ, 100 ਦਿਨ ਸਾਰੇ ਬੰਦੇ ਇੱਥੇ ਆਉਂਦੇ ਰਹੇ। ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਉਦੋਂ ਮੁੱਖ ਮੰਤਰੀ ਮਾਨ ਬੋਲਿਆ? ਅੱਜ
ਉਹ ਤਾਂ ਕਹਿੰਦੇ ਵੀ ਸਾਡੇ ਨਾਲ ਕੇਂਦਰ ਧੱਕਾ ਕਰਦੀ ਹੈ। ਹੁਣ ਤੁਸੀਂ ਸੁਣੀ ਨਹੀਂ ਪ੍ਰੈਸ ਕਾਨਫਰੰਸ ਉਹਨਾਂ ਦੀਆਂ?
ਫਿਰ ਪਾਣੀ ਵੀ ਦੇ ਦਿਓ। ਜਦੋਂ ਡਰਾਮੇ ਕਰੀ ਜਾਣੇ, ਮੁੱਖ ਮੰਤਰੀ ਕਹਿੰਦਾ ਕੋਰਟ 'ਚ ਕੇਸ ਪਾਵਾਂਗੇ। ਤੁਹਾਡੇ ਸਾਹਮਣੇ ਕੋਈ ਚੋਰ ਚੋਰੀ ਕਰਦਾ ਹੋਵੇ ਮੰਨ ਲਓ, ਠੀਕ ਹੈ, ਤੁਸੀਂ ਉਹਦੇ ਡਾਂਗ ਮਾਰੋਗੇ ਜਾਂ ਤੁਸੀਂ ਹੱਥ ਜੋੜ ਕੇ ਕਹੋਗੇ ਕਿ ਬਾਈ ਮੈਂ ਤਾਂ ਕੋਰਟ 'ਚ ਕੇਸ ਪਾਉਂਗਾ? ਉਹਨੇ ਕਹਿਣਾ ਭਾਈ ਜੋ ਤੇਰੇ ਤੋਂ ਹੁੰਦਾ ਸਵੇਰੇ ਉੱਠ ਕੇ ਕਰ ਲਈ। ਅੱਜ ਸੈਂਟਰ ਸਾਨੂੰ ਕੁੱਟਣ ਤੇ ਆਈ ਹੋਈ ਹੈ, ਅੱਜ ਸਾਡੇ ਘਰਾਂ 'ਚ ਦੁਸ਼ਮਣ ਵੜ ਗਏ, ਅੱਜ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਕੋਈ ਨਹੀਂ ਜੀ, ਅਸੀਂ ਤੁਹਾਡੇ ਤੇ ਕੇਸ ਪਾਵਾਂਗੇ ਜੀ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ।
ਇਸ ਸਮੇਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੋਰਚਾ ਲੱਗਿਆ ਹੋਇਆ, ਵਿਦਿਆਰਥੀ ਬੈਠੇ ਹੈ, ਮਸਲਾ ਸੈਨੇਟ ਦੇ ਭੰਗ ਕਰਨ ਦਾ। ਤੇ ਅੱਜ ਇੱਕ ਮੀਟਿੰਗ ਰੱਖੀ ਗਈ, 10 ਤਰੀਕ ਦਾ ਅੱਗੇ ਵੱਡਾ ਇਕੱਠ ਰੱਖਿਆ ਗਿਆ। ਉਸ ਦੇ ਸੰਬੰਧ ਦੇ ਵਿੱਚ ਬਹੁਤ ਸਾਰੇ ਜਿੱਥੇ ਕਿਸਾਨ ਆਗੂ ਪਹੁੰਚੇ ਜਾਂ ਹੋਰ ਪੰਜਾਬ ਦੀ ਜਥੇਬੰਦੀਆਂ ਪਹੁੰਚੀਆਂ, ਤਾਂ ਸਾਬਕਾ ਵਿਦਿਆਰਥੀ ਵੀ ਇੱਥੇ ਪਹੁੰਚੇ। ਬਾਈ ਜੀ, ਇੱਥੇ ਪਹੁੰਚੇ ਹੋ, ਮਸਲਾ ਸੈਨੇਟ ਦੇ ਭੰਗ ਕਰਨ ਦਾ, ਕਿਹੜੇ ਨੁਕਸਾਨ ਆ ਸੈਨੇਟ ਦੇ ਭੰਗ ਹੋਣ ਦੇ? ਜੇ ਕੇਂਦਰ ਸਰਕਾਰ ਹੈ, ਭਾਰਤ ਦੀ ਹੀ ਸਰਕਾਰ ਹੈ, ਉਹ ਕਿਵੇਂ ਤੁਹਾਨੂੰ ਲੱਗਦਾ ਵੀ ਉਹ ਇੱਕ ਵਿਰੋਧੀ ਰੂਪ ਜਿਹੜਾ ਰੋਲ ਅਦਾ ਕਰ ਰਹੀ ਹੈ ਪੰਜਾਬ ਦੇ ਪ੍ਰਤੀ ਜਾਂ ਇਸ ਯੂਨੀਵਰਸਿਟੀ ਦੇ?
ਜਿੱਦਾਂ SYL ਨਦੀਆਂ ਕੱਢੀਆਂ ਗਈਆਂ ਸੀਗੀਆਂ ਨਾ, ਜਿੱਦਾਂ BBMB ਤੋਂ ਸ਼ੁਰੂ ਹੋਇਆ ਗਿਆ ਸੀ ਨਾ, ਜਿੱਦਾਂ 47 ਵੇਲੇ ਵੰਡ ਵੰਡੀ ਗਈ ਸੀਗੀ ਨਾ, ਇਹ ਬਿਨਾਂ ਪਛਾਣੇ ਕਿ ਕਿਹੜੀ ਲੀਕ, ਸਿੱਧੀ ਲੀਕ ਮਾਰ ਦਿੱਤੀ ਗਈ ਸੀਗੀ।
ਉਹੀ ਗੱਲ ਅੱਜ ਸੈਂਟਰ ਇੱਥੇ ਕਰ ਰਹੀ ਹੈ। ਮੈਂ ਤੁਹਾਨੂੰ ਸਿੰਪਲ ਭਾਸ਼ਾ 'ਚ ਦੱਸਦਾ, ਛੱਡ ਦਿਓ ਸਾਰੀ ਸੈਨੇਟ, ਆਪਣੇ ਜਿਹੜੇ ਪਿੰਡਾਂ 'ਚ ਲੋਕ ਦੇਖਣੇ ਮੈਂ ਉਹਨਾਂ ਨੂੰ ਦੱਸਦਾ। ਤੁਹਾਡਾ ਬੱਚਾ ਇੱਥੇ 4000 5000 ਦੇ ਵਿੱਚ ਇੱਕ ਡਿਗਰੀ ਕਰਕੇ ਆਪਣੇ ਘਰੇ ਚਲ ਜਾਂਦਾ। ਤੁਹਾਡਾ ਬੱਚਾ ਇੱਥੋਂ UPSC, PPSC ਦੀ ਤਿਆਰੀ ਕਰਕੇ ਆਪਣੇ ਘਰੇ ਜਾਂਦਾ। ਇੱਕ ਪਾਸੇ ਤਾਂ 4000 ਦੀ ਡਿਗਰੀ ਹੈ, ਇੱਕ ਪਾਸੇ ਉਹੀ ਡਿਗਰੀ 50,000 ਰੁਪਏ ਦੀ ਹੁੰਦੀ ਹੈ। ਜਿਹੜੀ 4000 ਰੁਪਏ ਵਾਲੀ ਡਿਗਰੀ ਹੈ, ਉਹ ਸੈਨੇਟ ਦੇ ਕਰਕੇ ਤੁਹਾਡੀ ਡਿਗਰੀ 4000 ਰੁਪਏ ਦੀ ਹੁੰਦੀ ਹੈ, ਕਿਉਂਕਿ ਸੈਨੇਟ ਉਹਦੀ ਫੀਸਾਂ ਵਧਣ ਨਹੀਂ ਦਿੰਦੀਆਂ। ਸੈਨੇਟ ਦਾ ਮਤਲਬ ਆ ਕਿ ਘਰੇ ਆਪਣੇ ਟੇਬਲ ਦੇ ਵਿੱਚ 12 ਬੰਦੇ ਬੈਠੇ ਆ, ਜਿਨ੍ਹਾਂ ਦੇ ਵਿੱਚੋਂ ਮੇਨ ਬੰਦਾ ਦਾਦਾ ਆ, ਇੱਕ ਉਹਦਾ ਆਪਣਾ ਬੇਟਾ ਹੋ ਗਿਆ, ਉਹਦੇ ਪੋਤੇ ਹੋ ਗਏ। ਜਦੋਂ ਪੋਤੇ ਨੇ ਕੋਈ ਚੀਜ਼ ਕਹਿਣੀ ਹੈ ਨਾ, ਉਹ ਟੇਬਲ ਦੇ ਉੱਤੇ ਬਹਿ ਕੇ ਕਹਿਣੀ ਕਿ ਅੱਜ ਮੈਂ ਇਹ ਕਰਨਾ, ਉਹ ਫੈਸਲਾ ਹੋਣਾ। ਇਹ ਕੀ ਕਰਨਾ ਚਾਹੁੰਦੇ ਐ? ਇਹ ਸੈਂਟਰ ਦੀ ਪਾਵਰ ਇੰਨੀ ਵਧਾ ਦੇਣਾ ਚਾਹੁੰਦੇ ਐ, ਉਹਦੇ ਵਿੱਚ ਕੀ ਹੋਊਗਾ, ਕੱਲ ਨੂੰ ਜੇ ਪੰਜਾਬ ਯੂਨੀਵਰਸਿਟੀ ਦਾ ਨਾਂ ਵੀ ਇਹ ਬਦਲਣਾ ਚਾਹੁੰਦੇ ਆ ਨਾ, ਉਹ ਸੈਂਟਰ ਫਿਰ ਆਪਣਾ ਪੂਰਾ ਜ਼ੋਰ ਲਾ ਕੇ ਉਹਦਾ ਨਾਮ ਵੀ ਬਦਲ ਸਕਦੀ ਹੈ। ਇਹ ਇਹਨਾਂ ਦੀਆਂ ਕੋਝੀਆਂ ਚਾਲਾਂ ਨੇ।
ਹੋਰ ਕੀ ਬਦਲ ਜੂਗਾ?
ਹੋਰ ਕੀ ਬਦਲੂਗਾ? ਅੱਜ ਐਡੇ ਸਾਡੇ ਸਿਰਾਂ ਤੇ ਪੱਗਾਂ ਨੇ। ਅੱਜ ਕਈ ਲੋਕਾਂ ਨੂੰ ਲੱਗਦਾ ਇਹਨਾਂ ਦਾ ਇਤਿਹਾਸ ਨਹੀਂ ਪਤਾ, ਇਹਨੇ ਇਹ ਨਹੀਂ ਪਤਾ ਕਿ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਸਰਹੰਦ ਦੇ ਨੀਹਾਂ ਦੇ ਵਿੱਚ ਤੇ ਚਮਕੌਰ ਸਾਹਿਬ ਦੇ ਵਿੱਚ, ਇਹ ਉਹ ਤਾਂ ਕਰਕੇ ਸਾਡੇ ਸਿਰ ਤੇ ਦਸਤਾਰ ਬੰਨੀ ਆ। ਇਹ ਜਦੋਂ ਕੋਈ ਕੌਮ ਨੂੰ ਮਾਰਨਾ ਹੁੰਦਾ ਨਾ, ਉਸ ਕੌਮ ਦਾ ਇਤਿਹਾਸ ਬਦਲ ਦਿਓ।
ਇੰਨਾ ਵੱਡਾ ਫੈਸਲਾ ਹੈ ਜਿਹੜਾ ਯੂਨੀਵਰਸਿਟੀ ਦਾ ਹੋਇਆ।
ਬਾਈ ਜੀ, ਹੋਰ ਕੀ ਹੈ ਇਹਦੇ ਵਿੱਚ? ਜਦੋਂ ਤੁਸੀਂ ਇਹਦਾ ਇਤਿਹਾਸ ਬਦਲ ਦੋਗੇ, ਜਦੋਂ ਤੁਸੀਂ ਇੱਥੇ RSS ਦੀਆਂ ਕਿਤਾਬਾਂ ਬੱਚਿਆਂ ਨੂੰ ਪੜ੍ਹਾਓਗੇ। ਹੁਣ ਮੈਂ CBSE ਤੋਂ ਪੜ੍ਹਿਆ, ਹੁਣ ਕਿਉਂ ਉੱਥੇ ਇੱਕ ਹੀ ਗੱਲ ਆਪਾਂ ਨੂੰ ਪਤਾ ਬਾਬਰ ਕੌਣ ਸੀਗਾ, ਆਪਾਂ ਨੂੰ ਇਹ ਗੁਰੂ ਨਾਨਕ ਦੇਵ ਜੀ ਦੀ, ਅੱਜ ਦੇ ਬੱਚਿਆਂ ਨੂੰ ਇਹ ਨਹੀਂ ਪਤਾ ਕਿ ਗੁਰੂ ਨਾਨਕ ਦੇਵ ਜੀ ਮੱਕੇ ਕਦੋਂ ਗਏ। ਆਪਾਂ ਨੂੰ ਇਹ ਪਤਾ ਕਿ ਉੱਥੇ ਸ਼ੇਰ ਸ਼ਾਹ ਸੂਰੀ ਰੋਡ ਆ, ਕਿਉਂਕਿ ਉਹ ਕਿਤਾਬਾਂ ਦੇ ਵਿੱਚ ਪੜ੍ਹਾਇਆ ਜਾ ਰਿਹਾ NCERT ਦੀਆਂ, ਪਰ ਪੰਜਾਬ ਹਿਸਟਰੀ ਐਂਡ ਕਲਚਰ ਪੜ੍ਹਾਇਆ ਨਹੀਂ ਜਾ ਰਿਹਾ, ਪਰ ਉਹ ਕਲਚਰ ਹੈ ਪੰਜਾਬ ਯੂਨੀਵਰਸਿਟੀ 'ਚ ਪੜ੍ਹਾਇਆ ਜਾ ਰਿਹਾ। ਸਾਡਾ ਕਲਚਰ ਤੇ ਮਾਰ ਕਰਨਾ ਚਾਹੁੰਦੇ ਆ ਇਹ, ਸਾਡੀਆਂ ਪੱਗਾਂ ਤੇ ਸਾਡੀ ਦਾੜ੍ਹੀਆਂ ਤੇ ਮਾਰ ਕਰਨਾ ਚਾਹੁੰਦੇ ਆ। ਪਰ ਸਾਡਾ ਕੀ ਹੈ ਬਈ? ਸਾਡਾ ਧਰਮ ਕਿਉਂ ਸ਼ੁਰੂ ਹੋਇਆ ਸੀਗਾ? ਸਾਡਾ ਧਰਮ ਇਨਸਾਨੀਅਤ ਤੇ ਸ਼ੁਰੂ ਹੋਇਆ ਸੀਗਾ। ਅਸੀਂ ਕਹਿੰਦੇ ਆ ਬਈ ਇੱਥੇ ਆ ਕੇ ਸਾਰੇ ਪੜ੍ਹੋ, ਉਹ ਹਰਿਆਣੇ ਦਾ ਬੱਚਾ ਹੋਵੇ, ਹਿਮਾਚਲ ਦਾ ਬੱਚਾ ਹੋਵੇ, ਪੰਜਾਬ ਯੂਨੀਵਰਸਿਟੀ ਤੋਂ ਪੜ੍ਹੋ। ਪਰ ਆਹ ਜ਼ਮੀਨ ਕਾਂਜੀ ਮਾਜਰੇ ਤੇ ਸੈਣੀ ਮਾਜਰੇ ਦੀ ਸੀਗੀ, 14 ਤੇ 25 ਸੈਕਟਰ। ਆਹ ਜ਼ਮੀਨ ਦਿੱਤੀ ਗਈ ਸੀਗੀ ਕਿ ਭਾਈ ਤੁਸੀਂ ਇੱਥੇ ਵਿਦਿਆਰਥੀ ਅਧਿਕਾਰਿਆਂ ਦੇ ਵਾਸਤੇ ਕਿ ਤੁਸੀਂ ਯੂਨੀਵਰਸਿਟੀ ਬਣਾਓ। ਪਰ ਜਦੋਂ ਸਾਡੇ ਪੁਰਖੇ ਕਹਿੰਦੇ ਹੁੰਦੇ ਆ ਨਾ, ਜਦੋਂ ਆਪਣੀ ਜ਼ਮੀਨ ਤੇ ਗੇੜਾ ਘਟਾ ਜਾਵੋ, ਫਿਰ ਉਦੋਂ ਕੋ ਉੱਥੇ ਕਬਜ਼ਾ ਹੋ ਜਾਂਦਾ।
ਗੇੜਾ ਘਟ ਗਿਆ ਹੁਣ?
ਗੇੜਾ ਘਟ ਗਿਆ ਸਾਡੇ ਪੰਜਾਬੀ ਨੌਜਵਾਨਾਂ ਦਾ। ਮੈਂ ਬੇਨਤੀ ਕਰਨਾ ਚਾਹੁੰਦਾ ਮਾਂ ਪਿਓ ਨੂੰ ਵੀ, ਜੇ ਤੁਹਾਡਾ ਬੱਚਾ ਇੱਥੇ ਭਲਵਾਨੀ ਗੇੜੀ ਮਾਰਨ ਵੀ ਆਉਂਦਾ ਨਾ ਪੰਜਾਬ ਯੂਨੀਵਰਸਿਟੀ, ਉਹਨੂੰ ਭੇਜ ਦਿਓ। ਤੁਹਾਡਾ ਧੀ ਪੁੱਤ ਜੇ ਇਹ ਵੀ ਕਹਿੰਦਾ ਨਾ ਕਿ ਬਾਪੂ ਅੱਜ ਮੈਂ ਪੰਜਾਬ ਯੂਨੀਵਰਸਿਟੀ ਚੱਲਿਆ, ਉਹਨੂੰ ਰੋਕੋ ਨਾ। ਇਹ ਆਪਣੇ ਦਾਦੇ ਦੀ ਜ਼ਮੀਨ ਤੇ ਗੇੜਾ ਮਾਰਨ ਆਉਂਦਾ ਉਹ ਬੱਚਾ। ਸਭ ਤੋਂ ਜ਼ਿਆਦਾ ਖੁਸ਼ੀ ਦਾਦੇ ਦੀ ਜ਼ਿੰਦਗੀ 'ਚ ਉਦੋਂ ਹੁੰਦੀ ਜਦੋਂ ਪੋਤਾ ਕਹੀ ਰੱਖ ਕੇ ਆਪਣੇ ਖੇਤਾਂ ਵਾਲੇ ਪਾਸੇ ਜਾਂਦਾ। ਇਹ ਉਹ ਖੇਤ ਨੇ ਸੈਣੀ ਮਾਜਰੇ ਤੇ ਕਾਂਜੀ ਮਾਜਰੇ ਦੇ, ਅੱਜ ਇਹ ਬਚਾਉਣ ਦੀ ਲੋੜ ਆ।
ਪਰ ਕੇਂਦਰ ਤਾਂ ਕਹਿੰਦੀ ਕਿ ਅਸੀਂ ਤਾਂ ਬਹੁਤ ਸਤਿਕਾਰ ਕਰਦੇ ਹਾਂ ਨਾ ਪੱਗਾਂ ਦਾ। ਮੋਦੀ ਸਾਹਿਬ ਨੇ ਕਿੰਨੀ ਵਾਰੀ ਕਿਹਾ ਕਿ ਮੈਂ ਤਾਂ ਬੜੀ, ਮੇਰੇ ਮਨ 'ਚ ਤਾਂ ਰਿਸਪੈਕਟ ਆ ਤੇ ਮੈਂ ਬੜਾ ਪਿਆਰ ਕਰਦਾ ਪੰਜਾਬ ਦੇ ਨਾਲ। ਉਹ ਸ਼ਬਦ ਫਿਰ ਤੁਹਾਨੂੰ ਲੱਗਦੇ ਨਹੀਂ ਕਿ ਅਪਣੱਤ ਦੇ ਸ਼ਬਦ ਆ ਉਹ?
ਬਾਲ ਦਿਵਸ ਕੀ ਹੁੰਦਾ? ਸਾਡੇ ਸਾਹਿਬਜ਼ਾਦਿਆਂ ਨੂੰ ਬਾਲ ਦਿਵਸ ਕਹਿ ਦੇਣਾ, ਬੱਚੇ ਸੀਗੇ ਉਹ?
ਬੱਚੇ ਸੀਗੇ ਉਹ, ਇਹ ਕੇਂਦਰ ਦੀਆਂ ਚਾਲਾਂ ਨੇ। ਕਿਸੇ ਪਿੰਡ ਦੇ ਵਿੱਚ ਬਹੁਤ ਵੱਡਾ ਦਰਖਤ ਦਾ ਪੇੜ ਸੀਗਾ। ਉਹ ਜਿਹਦਾ ਪੇੜ ਸੀਗਾ, ਉਹ ਬਾਪੂ ਉਹਨੂੰ ਕੱਟਣ ਨਹੀਂ ਦਿੰਦਾ ਸੀਗਾ। ਬੱਚਿਆਂ ਨੇ ਕੀ ਕੀਤਾ? ਬੱਚਿਆਂ ਨੇ ਸਲਾਹ ਬਣਾਈ ਕਿ ਯਾਰ ਇਹ ਪੇੜ ਕੱਟਣਾ। ਉਹਨਾਂ ਨੇ ਕੀ ਕੀਤਾ? ਕਹੀ ਲੈ ਕੇ ਆ ਗਏ, ਬਾਪੂ ਨੇ ਡਾਂਗ ਮਾਰੀ ਕਿ ਪੇੜ ਨਹੀਂ ਕੱਟਣ ਦੇਣਾ। ਉਹਨਾਂ ਨੇ ਕੀ ਕੀਤਾ? ਛੋਟਾ ਜਿਹਾ ਉਹਦੇ ਕੋਲ ਇੱਕ ਮੋਹਰਾ ਬਣਾ ਲਿਆ, ਉਹਦੇ ਵਿੱਚ ਰੋਜ਼ ਉਹ ਮਠਾਈਆਂ ਸਿੱਟ ਦਿਆ ਕਰਨ, ਰੋਜ਼ ਮਠਾਈਆਂ ਸਿੱਟ ਦਿਆ ਕਰਨ। ਬਾਪੂ ਕਹਿੰਦਾ ਯਾਰ ਇਹ ਤਾਂ ਸਮਝ ਆ ਗਈ, ਅਕਲ ਆ ਗਈ ਇਹਨਾਂ ਨੂੰ, ਪੇੜ ਨੂੰ ਦੇਖੋ ਕਿੰਨਾ ਸਤਿਕਾਰ ਕਰ ਰਿਹਾ। ਹੌਲੀ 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 ਪੇੜ ਨੂੰ ਸਿਉਂਕ ਖਾ ਗਈ, ਪੇੜ ਅੰਦਰੋਂ ਖੋਖਲਾ ਹੋ ਗਿਆ। ਇਹ ਸੈਂਟਰ ਕਰਨਾ ਚਾਹੁੰਦੀ ਹੈ ਸਾਨੂੰ ਮਠਾਈਆਂ ਦੇ ਦੇ ਕੇ, ਦੇ ਦੇ ਕੇ, ਦੇ ਦੇ ਕੇ ਇਹ ਸਾਨੂੰ ਅੰਦਰੋਂ ਖੋਖਲਾ ਕਰਕੇ ਇਹ ਦੱਸਣਾ ਚਾਹੁੰਦੀ ਹੈ ਕਿ ਤੁਹਾਡੀ ਪੀੜ੍ਹੀ ਇਦਾਂ ਖਤਮ ਕਰਾਂਗੇ। ਕਿਉਂਕਿ ਸਭ ਤੁਸੀਂ ਜੇ ਸਿਸਟਮੈਟਿਕਲ ਤਰੀਕੇ ਨਾਲ ਦੇਖੋ, ਨਾਰਥ ਦੇ ਵਿੱਚ ਮਿਨੋਰਿਟੀਜ਼ ਦੇ ਉੱਤੇ, ਮਿਨੋਰਟੀ, ਅਸੀਂ ਮਿਨੋਰਟੀ ਹਾਂ, ਮਿਨੋਰਟੀ ਇੱਕ ਮੁਸਲਮਾਨ ਮਿਨੋਰਟੀ ਕਮਿਊਨਿਟੀ ਹੈ, ਇਹਨਾਂ ਨੇ ਬਹੁਤ ਤਰੀਕੇ ਦੇ ਨਾਲ ਮੁਸਲਿਮ ਕਮਿਊਨਿਟੀ ਨੂੰ ਆਪਣੇ ਚੰਗਲ 'ਚ ਲੈ ਲਿਆ। ਇਹਨਾਂ ਤੋਂ ਕਿਹੜੀ ਕਮਿਊਨਿਟੀ ਦੱਬ ਨਹੀਂ ਰਹੀ? ਇਹਨਾਂ ਤੋਂ ਪੰਜਾਬ ਕਮਿਊਨਿਟੀ ਨਹੀਂ ਦੱਬ ਰਹੀ। ਉਹਦੇ ਵਿੱਚ ਪੰਜਾਬ ਦਾ ਹਿੰਦੂ ਵੀ ਆ ਜਾਂਦਾ, ਉਹਦੇ ਵਿੱਚ ਪੰਜਾਬ ਦਾ ਸਿੱਖ ਵੀ ਆ ਜਾਂਦਾ, ਕਿਉਂਕਿ ਸਾਡੇ ਗੁਰੂ ਨਾਨਕ ਦੇਵ ਜੀ ਨੇ ਪ੍ਰਥਾ ਚਲਾਈ ਸੀ ਕਿ ਥੱਲੇ ਬਹਿ ਕੇ ਲੰਗਰ ਦੀ ਪ੍ਰਥਾ, ਇਨਸਾਨੀਅਤ ਦੀ ਪ੍ਰਥਾ। ਸਾਡਾ ਧਰਮ ਕਿਉਂ ਸ਼ੁਰੂ ਹੋਇਆ ਸੀ ਬਾਈ? ਇਨਸਾਨੀਅਤ ਦੀ ਨੀਂਹ ਰੱਖੀ ਗਈ ਸੀ ਨਾ। ਤਾਂ ਉਹ ਇਹ ਇਨਸਾਨੀਅਤ, ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਧਰਮਾਂ ਦੇ ਨਾਂ ਤੇ ਵੰਡੇ ਨਹੀਂ ਜਾਣਗੇ, ਕਿਉਂਕਿ ਵੰਡ ਛਕੋ, ਨਾਮ ਜਪੋ, ਕਿਰਤ ਕਰੋ, ਇਹ ਸਾਡੇ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੇ। ਜੇ ਦਾਦਾ ਗੁਰੂ ਤੇਗ ਬਹਾਦਰ ਜੀ ਨੇ ਉੱਥੇ ਸੀਸ ਲਹਾਇਆ ਸੀਗਾ, ਉਹ ਇਨਸਾਨੀਅਤ ਵਾਸਤੇ ਨਹਾਇਆ ਸੀਗਾ। ਅੱਜ ਇਹ ਜੇ ਯੂਨੀਵਰਸਿਟੀਆਂ ਖੋਹਣਾ ਚਾਹੁੰਦੇ ਆ, ਆਪਣੇ ਕੋਝੀਆਂ ਚਾਲਾਂ ਕਰਕੇ ਖੋਹਣਾ ਚਾਹੁੰਦੇ ਆ। ਜੇ ਅੱਜ ਇੱਥੇ ਵਿਦਿਆਰਥੀ ਆ ਰਹੇ ਆ ਨਾ, ਉਹ ਇਨਸਾਨੀਅਤ ਕਰਕੇ ਆ ਰਹੇ, ਇਨਸਾਨੀਅਤ ਨੂੰ ਬਚਾਉਣ ਵਾਸਤੇ ਆ ਰਹੇ।
ਬੀਜੇਪੀ ਦੇ ਉੱਤੇ ਤੁਸੀਂ ਨਿਸ਼ਾਨਾ ਸਾਧਦੇ ਹੋ, ਬੀਜੇਪੀ ਤੇ ਆਰਐਸਐਸ ਅਲੱਗ ਹੈ ਜਾਂ ਇੱਕ ਹੈ, ਤੁਸੀਂ ਕੀ ਸਮਝਦੇ ਹੋ?
ਬੀਜੇਪੀ, ਆਰਐਸਐਸ ਤੇ ਆਮ ਆਦਮੀ ਪਾਰਟੀ।
ਤੀਜੀ ਵੀ ਨਾਲ।
ਬੀਜੇਪੀ, ਆਰਐਸਐਸ ਤੇ ਆਮ ਆਦਮੀ ਪਾਰਟੀ। 2 ਸਾਲ ਤੋਂ ਪਤਾ ਸੀ ਕਿ ਪੰਜਾਬ ਯੂਨੀਵਰਸਿਟੀ ਦੇ ਰਾਈਟਸ ਖੋਹ ਜਾਣੇ ਆ। ਮੈਨੂੰ ਇੱਕ ਵਾਰ ਵੀ ਦੱਸ ਦਿਓ ਕੋਈ ਵੀ ਆ ਕੇ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ। 100 ਦਿਨ ਇੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਧਰਨਾ ਲੱਗਦਾ ਰਿਹਾ, 100 ਦਿਨ ਸਾਰੇ ਬੰਦੇ ਇੱਥੇ ਆਉਂਦੇ ਰਹੇ। ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਉਦੋਂ ਮੁੱਖ ਮੰਤਰੀ ਮਾਨ ਬੋਲਿਆ? ਅੱਜ
ਉਹ ਤਾਂ ਕਹਿੰਦੇ ਵੀ ਸਾਡੇ ਨਾਲ ਕੇਂਦਰ ਧੱਕਾ ਕਰਦੀ ਹੈ। ਹੁਣ ਤੁਸੀਂ ਸੁਣੀ ਨਹੀਂ ਪ੍ਰੈਸ ਕਾਨਫਰੰਸ ਉਹਨਾਂ ਦੀਆਂ?
ਫਿਰ ਪਾਣੀ ਵੀ ਦੇ ਦਿਓ। ਰਾਜੇ ਦਾ ਕੀ ਹੁੰਦਾ ਫਰਜ਼? ਰਾਜੇ ਦਾ ਫਰਜ਼ ਹੁੰਦਾ ਪ੍ਰਜਾ ਨੂੰ ਪੁੱਛਣਾ ਕਿ ਪ੍ਰਜਾ ਕੀ ਚਾਹੁੰਦੀ ਹੈ। ਪ੍ਰਜਾ ਚਾਹੁੰਦੀ ਹੈ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੇ ਰਹੇ। ਅੱਜ ਮੁੱਖ ਮੰਤਰੀ ਸਾਹਿਬ ਅੱਜ ਸਾਨੂੰ ਕਹਿਣ 10 ਤਰੀਕ ਨੂੰ ਆ ਜਾਣ, ਨਾਲੇ 93 ਐਮਐਲਏ ਆ ਜਾਣ, ਚਲੋ ਯੂਨੀਵਰਸਿਟੀ ਚਲੋ, ਸਾਰੇ ਗਵਰਨਰ ਦਾ ਘਰ ਘਿਰਾਵ ਕਰਨ, ਫੇਰ ਅਸੀਂ ਮੰਨੀਏ ਭਗਵੰਤ ਮਾਨ ਸਾਡਾ ਆ।
ਮੰਨੋਗੇ ਫਿਰ?
ਫੇਰ ਅਸੀਂ ਜੇ ਮੁੱਖ ਮੰਤਰੀ ਪੰਜਾਬ 93 ਐਮਐਲਏ ਦੇ ਨਾਲ 10 ਤਰੀਕ ਨੂੰ ਇੱਥੇ ਆ ਕੇ ਕਹੂਗਾ ਡਾਂਗ ਵੱਜੂਗੀ, ਮੇਰੇ ਪਹਿਲਾਂ ਮਾਰੋ, ਪੰਜਾਬ ਦੇ ਲੋਕਾਂ ਦੇ ਡਾਂਗ ਨਾ ਮਾਰੋ, ਫਿਰ ਅਸੀਂ ਮੰਨ ਜਾਵਾਂਗੇ ਕਿ ਮੁੱਖ ਮੰਤਰੀ ਦੇ ਦਿਲ 'ਚ ਕੋਈ ਉਹ ਆ। ਜਦੋਂ ਡਰਾਮੇ ਕਰੀ ਜਾਣੇ, ਮੁੱਖ ਮੰਤਰੀ ਕਹਿੰਦਾ ਕੋਰਟ 'ਚ ਕੇਸ ਪਾਵਾਂਗੇ, ਤੁਹਾਡੇ ਸਾਹਮਣੇ ਕੋਈ ਚੋਰ ਚੋਰੀ ਕਰਦਾ ਹੋਵੇ ਮੰਨ ਲਓ, ਠੀਕ ਹੈ, ਤੁਸੀਂ ਉਹਦੇ ਡਾਂਗ ਮਾਰੋਗੇ ਜਾਂ ਤੁਸੀਂ ਹੱਥ ਜੋੜ ਕੇ ਕਹੋਗੇ ਕਿ ਬਾਈ ਮੈਂ ਤਾਂ ਕੋਰਟ 'ਚ ਕੇਸ ਪਾਉਂਗਾ? ਉਹਨੇ ਕਹਿਣਾ ਭਾਈ ਜੋ ਤੇਰੇ ਤੋਂ ਹੁੰਦਾ ਸਵੇਰੇ ਉੱਠ ਕੇ ਕਰ ਲਈਂ। ਜਦੋਂ ਤੁਹਾਡੇ ਕੋਈ ਚਪੇੜਾਂ ਮਾਰੂਗਾ, ਤੁਸੀਂ ਉਹਦਾ ਕਾਲਰ ਹੀ ਫੜੋਗੇ ਨਾ, ਤੁਸੀਂ ਇਹ ਤਾਂ ਨਹੀਂ ਕਹੋਗੇ ਤੂੰ ਮੈਂ ਥੱਪੜ ਮਾਰਿਆ, ਮੈਂ ਤੇਰਾ ਕੇਸ ਪਾਉਂਗਾ। ਅੱਜ ਸੈਂਟਰ ਸਾਨੂੰ ਕੁੱਟਣ ਤੇ ਆਈ ਹੋਈ ਆ।
ਅੱਜ ਸਾਡੇ ਘਰਾਂ 'ਚ ਦੁਸ਼ਮਣ ਵੜ ਗਏ, ਅੱਜ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਕੋਈ ਨਹੀਂ ਜੀ, ਅਸੀਂ ਤੁਹਾਡੇ ਤੇ ਕੇਸ ਪਾਵਾਂਗੇ ਜੀ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ। ਸਾਹਿਬ, ਪੰਜਾਬ ਦੇ ਨੌਜਵਾਨ ਇੰਨੇ ਮਾੜੇ ਧੀੜੇ ਨਹੀਂ ਹੈਗੇ।
ਫਿਰ ਹੁਣ ਉਹਨਾਂ ਦੇ ਆ ਨਹੀਂ ਰਹੇ ਵਿਧਾਇਕ ਜਾਂ ਫਿਰ ਉਹਨਾਂ ਦੇ ਐਮਪੀ ਸਾਹਿਬਾਨ ਆ ਰਹੇ ਆ, ਉਹ ਕਹਿੰਦੇ ਅਸੀਂ ਇੱਥੋਂ ਦੇ ਸਾਬਕਾ ਸਟੂਡੈਂਟ ਆ, ਸਾਡਾ ਵੀ ਉਨਾ ਹੀ ਹੱਕ ਆ, ਸਾਨੂੰ ਵੀ ਉਨਾ ਪਿਆਰ ਆ, ਸਾਨੂੰ ਵੀ ਉਨਾ ਹੀ ਦਰਦ ਆ।
ਮਤਰੇਈ ਮਾਂ ਵਾਲਾ ਨਾ ਸਲੂਕ ਕਰਨ, ਆਉਣ ਆਉਣ, ਸਾਰੇ ਆਉਣ, ਜ਼ਰੂਰਤ ਹੈਗੀ ਹੈ ਇਹ, ਕਿਉਂਕਿ ਇਹਨਾਂ ਦੇ ਵਿੱਚ ਤੇ ਇੱਕ ਐਮਐਲਏ ਮੇਰੇ ਦੇ ਚ ਇੱਕ ਤੇ ਐਮਐਲਏ ਦੇ ਵਿੱਚ ਬਹੁਤ ਵੱਡਾ ਫਰਕ ਆ। ਜਦੋਂ ਆਪਾਂ ਉੱਥੇ ਹੜ੍ਹਾਂ ਦੇ ਵਿੱਚ ਬੈਠੇ ਸੀਗੇ ਨਾ, ਉਦੋਂ ਡੀਸੀ ਬੋਰੀਆਂ ਚੱਕਦੀਆਂ ਵਧੀਆ ਨਹੀਂ ਲੱਗਦੀ ਸੀ। ਉਦੋਂ ਵੀ ਮੈਂ ਕਿਹਾ ਸੀਗਾ ਕਿ ਰੈਪਿਡ ਐਕਸ਼ਨ ਫੋਰਸ ਬੁਲਾ ਕੇ ਕਰੋ। ਐਮਐਲਏ ਨੂੰ ਚਾਹੀਦਾ ਪੰਜਾਬ ਦੀ ਵਿਧਾਨ ਸਭਾ ਬੁਲਾਉਣ, ਵਿਧਾਨ ਸਭਾ ਦੇ ਵਿੱਚ ਮਤਾ ਪਾਉਣ ਤੇ ਮਤਾ ਪਾ ਕੇ, ਜਦੋਂ ਕੇਜਰੀਵਾਲ ਦੀ ਜੇਲ੍ਹ ਹੋਈ ਸੀਗੀ, ਇਹਨਾਂ ਦੇ ਹਰਜੋਤ ਬੈਂਸ ਐਜੂਕੇਸ਼ਨ ਮਿਨਿਸਟਰ ਸਭ ਤੋਂ ਪਹਿਲਾਂ ਇਕੱਲਾ ਹੀ ਪੈ ਗਿਆ ਸੀਗਾ ਉੱਥੇ ਜਾ ਕੇ। ਉਹਨੂੰ ਉਠਾਉਣ ਨੂੰ ਪੰਜ ਛੇ ਪੁਲਿਸ ਵਾਲੇ ਲੱਗੇ, ਉਹ ਪਰ ਇਕੱਲਾ ਬੈਠਾ ਸੀਗਾ ਉੱਥੇ। ਇਸ ਲਈ ਚਲੋ ਦਿੱਲੀ ਚੱਲੀਏ, ਸਾਰੇ ਇਕੱਠੇ ਹੋ ਕੇ ਪੰਜਾਬ। ਯਾਰ ਦਿੱਲੀ ਕੀ ਆ ਬਈ, ਦਿੱਲੀ 'ਚ ਕਿ ਉਹ ਦਿੱਲੀ ਵਾਲਾ ਤਖਤ ਹਿੱਲਦਾ ਨਹੀਂ, ਕਿਸਾਨ ਅੰਦੋਲਨ 'ਚ ਹਿੱਲਿਆ ਨਹੀਂ। ਇਹ ਤਾਂ ਸਾਡੀ ਦਿੱਕਤ ਇਹ ਹੈ ਨਾ ਕਿ ਸਾਡੇ ਦੇ ਹੀ ਪਰਚੇ ਪਾਉਣ ਲੱਗ ਜਾਂਦੇ ਨੇ। ਆ ਜਦੋਂ ਆਹ ਬਨੂੜ ਵਾਲਾ ਧਰਨਾ ਲੱਗਿਆ ਸੀਗਾ, ਉਦੋਂ ਇਹਨਾਂ ਨੇ ਸਾਡੇ ਦੇ ਹੀ ਪਰਚੇ ਪਾਉਣੇ ਸ਼ੁਰੂ ਕਰਤੇ ਸੀਗੇ, ਸਾਰੀ ਟਰਾਲੀਆਂ ਚੋਰੀਆਂ ਕਰਕੇ ਲੈ ਗਏ। ਮੈਂ ਤਾਂ ਹੀ ਕਹਿੰਦਾ ਕਿ ਭਗਤ ਸਿੰਘ ਹੋਣਾਂ ਦਾ ਟਾਈਮ ਸੌਖਾ ਸੀਗਾ, ਉਹਨਾਂ ਦੀ ਲੜਾਈ ਗੋਰਿਆਂ ਦੇ ਨਾਲ ਸੀਗੀ, ਸਾਡੀ ਲੜਾਈ ਸਾਡੇ ਆਪਣਿਆਂ ਨਾਲ ਆ।
ਨਹੀਂ ਨਹੀਂ, ਤੁਹਾਨੂੰ ਗਲਤ ਲੱਗ ਰਿਹਾ ਸ਼ਾਇਦ। ਭਗਤ ਸਿੰਘ ਹੋਰਾਂ ਦੇ ਵਾਰਸ ਹੋਣ ਦੀ ਉਹ ਗੱਲ ਕਰਦੇ ਆ, ਉਹੀ ਉਹ ਕਹਿੰਦੇ ਸਾਡੇ ਪੱਗਾਂ ਹੈ। ਫੋਟੋਆਂ ਨਹੀਂ ਤੁਸੀਂ ਦੇਖੀਆਂ ਪਿੱਛੇ, ਇੱਕ ਪਾਸੇ ਭਗਤ ਸਿੰਘ ਹੋਰਾਂ ਦੀ ਫੋਟੋ, ਇੱਕ ਪਾਸੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ।
ਇਹਨਾਂ ਨੂੰ ਕਾਰਟੂਨਾਂ ਦੀ ਪਿੱਛੇ ਫੋਟੋ ਲਾਉਣੀ ਚਾਹੀਦੀ ਹੈ, ਜਿਹੇ ਜਿਹੇ ਇਹਨਾਂ ਦੇ ਕੰਮ ਨੇ, ਕਿਉਂਕਿ ਭਗਤ ਸਿੰਘ ਹੁਣਾਂ ਨੇ ਇੱਕ ਵਾਰੀ ਜ਼ਬਾਨ ਦੇ ਕੇ ਭਗਤ ਸਿੰਘ ਮੁਕਰਿਆ ਨਹੀਂ। ਪੱਥਰ ਤੇ ਲੀਕ ਸੀਗੀ, ਜੇ ਉਹਨੇ ਕਿਹਾ ਸੀਗਾ ਨਾ ਮੈਂ ਫਾਂਸੀ ਦੇ ਰੱਸੇ ਚੁੰਮੂੰਗਾ ਤੇ ਉਹਨੇ ਚੁੰਮੇ। ਉਹ ਕਾਹਦੇ ਵਾਸਤੇ ਚੁੰਮੇ? ਦੇਸ਼ ਬਚਾਉਣ ਵਾਸਤੇ, ਭਾਰਤ ਦੇਸ਼ ਵਾਸਤੇ। ਤੇ ਇਹ ਕੀ ਕਰ ਰਹੇ ਨੇ? ਹਰ ਗੱਲ ਤੇ ਯੂ ਟਰਨ, ਹਰ ਗੱਲ ਤੇ ਯੂ ਟਰਨ। ਇਹਨਾਂ ਨੂੰ ਪਿੱਛੇ ਭਗਤ ਸਿੰਘ ਦੀ ਨਹੀਂ, ਡੋਰੀ ਡੋਰੀਮੋਨ ਦੀ ਫੋਟੋ ਲਾ ਲੈਣੀ ਚਾਹੀਦੀ ਹੈ।
ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਤਾਂ ਜਿਹੜੇ ਵਾਅਦੇ ਨਹੀਂ ਕੀਤੇ ਸੀ ਉਹ ਵੀ ਪੂਰੇ ਕਰਤੇ ਕਈ, ਵੀ ਸਾਡੀ ਤਾਂ ਇੰਨੀ ਜ਼ੁਬਾਨ ਪੱਕੀ ਆ।
ਹਾਂ, ਇਹ ਵਾਅਦਾ ਕਿ ਨਹੀਂ ਕਰਿਆ ਸੀਗਾ ਕਿ ਬਾਈ ਪੰਜਾਬ ਯੂਨੀਵਰਸਿਟੀ ਆਪਾਂ ਸੈਂਟਰ ਨੂੰ ਦੇ ਦਾਂਗੇ, ਇਹ ਪੂਰੇ ਕਰਤੇ। ਮੁੱਖ ਮੰਤਰੀ ਸਾਹਿਬ ਨੇ ਇਹ ਵਾਅਦਾ ਨਹੀਂ ਕਰਿਆ ਸੀਗਾ। ਪਹਿਲਾਂ ਮੈਂ ਕਹਿੰਦਾ ਇੱਕ ਸਟੇਟਮੈਂਟ ਸੀਗੀ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਪੂਰੀ ਹੋਈ, ਜਦੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਕਿ ਮੇਰੇ ਘਰ 'ਚ ਵਾਧਾ ਹੋਣ ਵਾਲਾ, ਉਹੀ ਅੱਜ ਤੱਕ ਸਟੇਟਮੈਂਟ ਪੂਰੀ ਹੋਈ। ਹੋਰ ਮੁੱਖ ਮੰਤਰੀ ਸਾਹਿਬ ਦੀ ਕੋਈ ਸਟੇਟਮੈਂਟ ਨਹੀਂ ਪੂਰੀ ਹੋਈ। ਪਰ ਮੈਂ ਕੋਈ ਇਹ ਟਿੱਪਣਾ ਟਿੱਪਣੀ ਕਰ, ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣੀ ਚਾਹੁੰਦਾ, ਫ੍ਰੀ ਦੇ ਚੱਕਰ ਛੱਡ ਦਿਓ। ਤੁਹਾਡੇ ਘਰ ਦੀਆਂ ਗਲੀਆਂ ਨਾਲੀਆਂ ਪੱਕੀਆਂ ਨੇ, ਤੁਹਾਡੇ ਘਰ 'ਚ ਜਵਾਕ ਨਹੀਂ ਰਹਿਣਾ ਕੋਈ ਖੇਡਣ ਵਾਲਾ। ਜਦੋਂ ਫ੍ਰੀ ਦਾ ਚੱਕਰ ਆਪਾਂ ਛੱਡਾਂਗੇ ਨਾ, ਫਿਰ ਪੰਜਾਬ ਨੂੰ, ਪੰਜਾਬ ਦੇ ਵਿੱਚ ਆਪਾਂ ਪੰਜਾਬ ਦੇ ਹੱਕ ਦਿਵਾਉਣਾ ਚਾਹੁੰਦੇ ਹਾਂ। ਠੀਕ ਹੈ, ਰਾਜ ਤੁਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਚਾਹੁੰਦੇ ਹੋ, ਅੱਧੀਏ ਦੇ ਪਊਏ ਤੇ ਵਿਕ ਜਾਂਦੇ ਹੋ ਤੁਸੀਂ। ਤੁਸੀਂ 1000 ਰੁਪਏ ਦੇ ਵਿਕ ਜਾਂਦੇ ਹੋ ਕਿਉਂਕਿ ਤੁਹਾਨੂੰ ਰਿਸ਼ਵਤ ਮਿਲ ਰਹੀ ਹੈ ਜੀ। 1000 ਰੁਪਏ ਬੀਬੀਆਂ ਨੂੰ ਦੇਵਾਂਗੇ, ਬੀਬੀਆਂ ਕਹਿੰਦੀਆਂ ਇਸ ਤਾਂ ਬਾਈ ਭਗਵੰਤ ਮਾਨ ਬਹੁਤ ਵਧੀਆ, ਜਿਹੜਾ 1000 ਰੁਪਏ ਦੇ ਕੇ ਜਿਹੜਾ ਪੰਜਾਬ ਤੇ ਤੁਹਾਨੂੰ ਛਿੱਤਰ ਮਾਰਨੇ ਆ ਉਹ। ਇਹ ਬਹੁਤ ਵੱਡੀ ਸੋਚਣ ਵਾਲੀ ਗੱਲ ਆ ਬਾਈ, ਆਪਾਂ ਲੀਡਰਾਂ ਦਾ ਕਸੂਰ ਕੱਢੀ ਜਾਂਦੇ ਆ।
ਪਰ ਆਪਾਂ ਨੂੰ ਪੰਜਾਬ ਦੇ ਲੋਕਾਂ ਨੂੰ ਵੀ ਸੋਚਣਾ ਚਾਹੀਦਾ, ਜੇ ਲੀਡਰਸ਼ਿਪ ਚਾਹੀਦੀ ਹੈ ਨਾ, ਫਿਰ ਕਿਹੜੇ ਬਣ ਕੇ ਲੀਡਰ ਚੁਣਨੇ ਪੈਣੇ ਆ, ਤਾਂ ਕਰਕੇ ਅੱਜ ਇਹਦਾ ਕੋਈ ਅੱਗੇ ਹੱਲ ਹੋਣਾ ਬਈ।
ਪਟਾਕਾ ਤਾਂ ਉਹਨਾਂ ਦੇ ਹੱਕਾਂ ਤੇ ਵੀ ਬਈ ਵੱਜਿਆ, ਕਿਉਂਕਿ ਉਹ ਵੀ ਐਮਐਲਏ ਸੀ ਵੀ ਤਾਂ ਸੈਨੇਟ ਦਾ ਹਿੱਸਾ ਬਣਦੇ ਆ, ਸਰਕਾਰ ਦੇ ਵਿੱਚੋਂ ਵੀ ਨੁਮਾਇੰਦਗੀ ਹੁੰਦੀ ਆ।
ਯਾਰ ਜਦੋਂ ਕੋਈ ਵੀ ਹਿੱਸਾ ਬਣੀ, ਜਦੋਂ ਉੱਥੇ ਜਾ ਕੇ ਕੋਈ ਬੋਲਣਾ ਹੀ ਨਹੀਂ। ਹੁਣ 93 ਐਮਐਲਏ ਨੇ, 93 ਐਮਐਲਏਆਂ ਚੋਂ ਕੌਣ ਵਿਧਾਨ ਸਭਾ ਦੇ ਵਿੱਚ ਬੋਲਦਾ ਆ? ਜੇ ਬੋਲਦਾ ਹੁੰਦਾ ਅੱਜ ਮਾਵਾਂ ਦੇ ਪੁੱਤ ਨਾ ਮਰਦੇ, ਅੱਜ ਮੂਸੇ ਵਾਲੇ ਨੂੰ ਇਨਸਾਫ ਮਿਲ ਜਾਂਦਾ। ਜੇ ਬੋਲਦਾ ਹੁੰਦਾ ਸਾਡਾ ਪੰਜਾਬ ਹੜ੍ਹਦਾ ਨਾ, ਜੇ ਬੋਲਦਾ ਹੁੰਦਾ ਅੱਜ ਕੁੱਕੜੀਆਂ ਦੇ ਤੇ ਉਹਨਾਂ ਦੇ ਸਾਨੂੰ ਪੈਸੇ ਮਿਲ ਜਾਂਦੇ। ਜੇ ਪੰਜਾਬ ਬੋਲਦਾ ਹੁੰਦਾ ਅੱਜ ਸਾਡੀ ਸੰਸਥਾਵਾਂ ਨੂੰ ਉੱਥੇ ਘਰ ਬਣਾਉਣ ਦੀ ਲੋੜ ਨਾ ਪੈਂਦੀ। ਜੇ 93 ਐਮਐਲਏ ਬੋਲਦੇ ਹੁੰਦੇ ਅੱਜ ਪੰਜਾਬ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਜਿਹੜੇ ਇਹ ਦੇਖੀ ਜਾਂਦੇ ਯਾਰ ਇਹ ਅੱਜ ਡਾਂਗ ਵੱਜੂਗੀ, ਕੱਲ੍ਹ ਡਾਂਗ ਵੱਜੂਗੀ, ਯਾਰ ਉਹ ਅਸੀਂ ਡਾਂਗ ਖਾਨਾਂ ਨੂੰ ਹੀ ਪੈਦੇ ਹੋਏ ਹਾਂ। ਜਦੋਂ ਰਾਜ ਦੀ ਗੱਲ ਆਉਂਦੀ ਹੈ ਉਦੋਂ ਸਿੱਟ ਕੇ ਮਾਰ ਪਾਸੇ ਮਾਰਦੇ ਕਿ ਹਜੇ ਤਾਂ ਛੋਟੇ ਹੋ। ਜਦੋਂ ਕੁਰਬਾਨੀ ਦੇਣ ਦੀ ਗੱਲ ਆਉਂਦੀ ਆ, ਪੁੱਤਰਾ 18 ਸਾਲਾ ਲੱਭਦੇ ਆ ਕਿ ਕਰ ਮੂਹਰੇ ਇਹਨੂੰ। ਬਹੁਤ ਵੱਡੀ ਸੋਚਣ ਦੀ ਗੱਲ ਆ ਬਾਈ।
ਸਾਰੀਆਂ ਗੱਲਾਂ ਤੁਸੀਂ ਪੰਜਾਬ ਸਰਕਾਰ ਦੇ ਖਿਲਾਫ ਹੀ ਕਰ ਰਹੇ ਹੋ। ਪੰਜਾਬ ਸਰਕਾਰ ਦੋਸ਼ੀ ਆ।
ਨਹੀਂ, ਮੈਂ ਆਪਣੀ ਸਰਕਾਰ ਦੇ ਖਿਲਾਫ ਵੀ ਕਰੀਆਂ ਸੀਗੀਆਂ। ਇਹ ਜਿਹੜੇ ਕੰਡੇ ਬੀਜੇ ਹੋਏ ਨੇ ਨਾ, ਇਹ ਕਾਂਗਰਸ ਦੇ ਵੀ ਸਮੇਂ ਦੇ ਵੀ ਬੀਜੇ ਹੋਏ ਨੇ, ਅਕਾਲੀ ਦਲ ਦੇ ਸਮੇਂ ਦੇ ਵੀ ਬੀਜੇ ਹੋਏ ਨੇ, ਠੀਕ ਹੈ ਨਾ। ਇਹ ਮੈਂ ਇਹ ਨਹੀਂ ਮੈਂ ਕਿ ਕਾਂਗਰਸ ਨੂੰ ਡਿਫੈਂਡ ਨਹੀਂ ਕਰਦਾ, ਮੈਂ ਕਦੇ ਅੱਜ ਤੱਕ ਜ਼ਿੰਦਗੀ 'ਚ ਕਾਂਗਰਸ ਨੂੰ ਡਿਫੈਂਡ ਨਹੀਂ ਕਰਿਆ। ਇਹਨਾਂ ਹੋਈਆਂ ਨਹੀਂ, ਬਹੁਤ ਵੱਡੀਆਂ ਗਲਤੀਆਂ ਹੋਈਆਂ ਨੇ।
ਕਿਹੜੀਆਂ ਗਲਤੀਆਂ ਹੋਈਆਂ?
ਕੋਈ ਸਖਤ ਫੈਸਲੇ, ਕਿਹੜੇ ਫੈਸਲੇ ਲੈਣ ਵਾਲਾ ਮੁੱਖ ਮੰਤਰੀ ਨਹੀਂ ਪੈਦਾ ਹੋਇਆ ਹਜੇ ਤੱਕ ਜਿਹੜਾ ਪੰਜਾਬ ਨੂੰ ਉਹ ਰਾਹ ਤੇ ਤੋਰ ਸਕੇ। ਮੈਂ ਇਸ ਗੱਲ ਤੋਂ ਕੋਈ ਡਿਨਾਈ ਨਹੀਂ ਕਰਦਾ, ਪਰ ਕਦੋਂ ਤੱਕ ਆਪਾਂ ਇੱਕ ਦੂਜੇ ਦੇ ਮੋਢਿਆਂ ਤੇ ਰੱਖ ਕੇ ਖੇਡੀ ਜਾਵਾਂਗੇ? ਕਦੋਂ ਤੱਕ ਲਾਲੀਪੌਪ ਕਦੇ ਉਹਨੂੰ ਫੜਾ ਦੇਵਾਂਗੇ, ਕਦੇ ਉਹਨੂੰ ਫੜਾ ਦੇਵਾਂਗੇ? ਮਰਦੇ ਤਾਂ ਅਸੀਂ ਆ ਨਾ ਯਾਰੋ। ਜਿਹੜੀ ਮਾਂ ਦਾ ਪੁੱਤ ਜਾਂਦਾ ਉਹਨੂੰ ਪੁੱਛੋ। ਤੁਹਾਡੇ ਵਾਸਤੇ ਤਾਂ ਇੱਕ ਧਰਨਾ ਹੈ ਇਹ, ਤੁਹਾਡੇ ਵਾਸਤੇ ਤਾਂ ਇਹ ਇੱਕ ਇਵੈਂਟ ਹੈ, ਚਲੋ ਬਈ ਧਰਨੇ ਤੇ ਚੱਲੀਏ।
ਤੁਹਾਡੇ ਵਾਸਤੇ ਕੀ ਆ?
ਸਾਡੇ ਵਾਸਤੇ ਕੁਰਬਾਨੀਆਂ ਦੀ ਖੇਡ ਆ, ਸਾਡੇ ਵਾਸਤੇ ਸਾਡੀ ਮਾਵਾਂ ਨੂੰ ਫਿਰ ਪੁੱਛੋ ਫਿਕਰ ਉਹਨਾਂ ਨੂੰ ਕਿ ਲੈ ਹੁਣ ਫੇਰ ਚੱਲੇ ਆ। ਪਹਿਲਾਂ ਹੜ੍ਹ ਆਏ ਸੀਗੇ ਉੱਥੇ ਸੀਗੇ, ਉਸ ਤੋਂ ਪਹਿਲਾਂ ਕਿਸਾਨੀ ਅੰਦੋਲਨ ਸੀਗੇ, ਫੇਰ ਉੱਥੇ ਸੀਗੇ, ਫੇਰ ਆ ਜਾ ਕੇ ਸਾਡੀਆਂ ਮਾਵਾਂ ਨੂੰ ਜਾ ਕੇ ਪੁੱਛੋ। 8 ਵਜੇ ਤੋਂ ਬਾਅਦ ਜਦ ਪੰਜਾਬ ਦਾ ਮੁੰਡਾ ਬਾਹਰ ਨਿਕਲਦਾ ਨਾ, ਮਾਂ ਇਹ ਪੁੱਛਦੀ ਹੈ ਬਾਰ-ਬਾਰ ਫੋਨ ਕਰਕੇ ਕਿ ਭਾਈ ਇਹਨੂੰ ਕੁਝ ਹੋ ਤਾਂ ਨਹੀਂ ਗਿਆ। ਸਾਡੀਆਂ ਮਾਵਾਂ ਨੂੰ ਪੁੱਛ ਕੇ ਦੇਖੋ ਸਾਹਿਬ, ਸਾਡੇ ਵਾਸਤੇ ਜੰਗ ਦਾ ਮੈਦਾਨ ਤੋਂ ਘੱਟ ਨਹੀਂ ਹੈਗਾ। ਭਗਤ ਸਿੰਘ ਦੇ ਅੱਜ ਦੇ ਟਾਈਮ 'ਚ ਕੀ ਫਰਕ ਹੋਇਆ ਮੈਨੂੰ ਦੱਸੋ, ਤੁਸੀਂ ਮੈਨੂੰ ਸਮਝਾਓ ਤਾਂ ਸਹੀ। ਕੋਈ ਫਰਕ ਮੈਨੂੰ ਦੇਖ ਹੀ ਨਹੀਂ ਰਿਹਾ। ਫੇਰ ਲੜਾਈ ਆਮ ਲੋਕਾਂ ਨੂੰ ਲੜਨੀ ਪੈਣੀ ਹੈ, ਰਾਜੇ ਮਹਾਰਾਜੇ ਘਰਾਂ 'ਚ ਬੈਠੇ ਨੇ।
ਉਹ ਐਡੀਆਂ ਤਾਂ ਬੜਕਾਂ ਵੱਜਦੀਆਂ ਸਰਕਾਰ ਦੇ ਵੱਲੋਂ। ਕੇਜਰੀਵਾਲ ਸਾਹਿਬ ਕਹਿੰਦੇ ਗੈਂਗਸਟਰ ਸਾਰੇ ਛੱਡ ਜਾਓ ਪੰਜਾਬ, ਨਹੀਂ ਬੜਾ ਮਾੜਾ ਹਾਲ ਹੋਊਗਾ।
ਕੇਜਰੀਵਾਲ ਸਾਹਿਬ ਤੁਸੀਂ ਉਹ ਪੰਜਾਬ ਛੱਡ ਜਾ, ਨਹੀਂ ਤਾਂ ਤੇਰਾ ਇਹੋ ਜਿਹੀ ਬੱਧਰੀ ਬਣਾਉਣੀ ਨਾ ਇਹਨਾਂ ਨੇ। ਇਹ ਸਮਝਦੇ ਲੇਟ ਨੇ, ਪਰ ਜਦੋਂ ਇਹਨਾਂ ਨੂੰ ਸਮਝ ਆ ਜਾਂਦੀ ਹੈ ਨਾ ਪੰਜਾਬੀਆਂ ਨੂੰ, ਇਹ ਫਿਰ ਇਦਾਂ ਦਾ ਭਜਾਉਂਦੇ ਆ ਨਾ, ਕੀ ਫਿਰ ਮੁੜ ਕੇ ਫਿਰ ਬੰਦਾ ਕਹਿੰਦਾ ਕਿ ਭਾਈ ਸਾਹਿਬ ਇਹ ਪੰਜਾਬ ਵੱਲ ਮੂੰਹ ਹੀ ਨਹੀਂ ਕਰਨਾ। ਪਰ ਸਮਝ ਲੇਟ ਆਉਂਦੀ ਹੈ, ਇਹ ਸਾਡੀ ਗਲਤੀ ਆ। ਇਹ ਸਾਨੂੰ ਬਰਮ ਬਲਾ ਫਸਲਾ ਕੇ ਗੱਲਾਂ ਕਰਦੇ ਆ, ਸਮਝ ਲੇਟ ਆਉਂਦੀ ਆ। ਪਰ ਜਦੋਂ ਸਮਝ ਆ ਜਾਵੇ ਨਾ, ਫਿਰ ਇਹਨਾਂ ਦੀ ਅੱਖਾਂ 'ਚ ਦੇਖਿਓ ਇੱਕ ਇਹੋ ਜਿਹੀ ਚੰਗਾਰੀ ਨਿਕਲਦੀ ਹੈ ਨਾ ਪੰਜਾਬ ਦੇ ਨੌਜਵਾਨਾਂ। ਮੈਂ ਪੰਜਾਬ ਦੇ ਨੌਜਵਾਨਾਂ ਦੀ ਉਹ ਗੱਲ ਕਰ ਰਿਹਾ ਕਿਉਂਕਿ ਪੰਜਾਬ ਦੇ ਨੌਜਵਾਨਾਂ ਦੇ ਮੋਢਿਆਂ ਤੇ ਪੰਜਾਬ ਖੜਿਆ ਹੋਇਆ। ਲੀਡਰਾਂ ਨੇ ਤਾਂ ਆਪਸ 'ਚ ਟਾਈਆਂ ਫਸਾ ਕੇ ਵੇਚਤਾ ਪੰਜਾਬ। ਚਾਹੇ ਕਾਂਗਰਸ ਦੇ ਲੀਡਰ ਨੇ ਨਾ, ਆਪ ਅੰਦਰੋਂ ਰਲੇ ਹੋਏ ਨੇ ਕਿ ਭਾਈ ਮੈਨੂੰ ਜੇਲ੍ਹ 'ਚ ਨਾ ਪਾਈ, ਮੇਰੇ ਛੋਟੇ ਛੋਟੇ ਜਵਾਕ ਨੇ।
ਹੁਣ ਵੀ
ਹਜੇ ਵੀ ਰਲੇ ਹੋਏ ਨੇ ਕਾਂਗਰਸ ਦੇ ਕਈ ਵੱਡੇ ਅਧਿਕਾਰੀ, ਇਹ ਕਹਿੰਦੇ ਨੇ ਕਿ ਬਾਈ ਸਾਨੂੰ ਜੇਲ੍ਹ 'ਚ ਨਾ ਪਾਈ, ਤਾਂ ਅਸੀਂ ਤਾਂ ਬੋਲਦੇ ਨਹੀਂ।
ਤੁਸੀਂ ਬਤੌਰ ਇੱਕ
ਮੈਂ ਬਤੌਰ ਇੱਕ ਪੰਜਾਬ ਦਾ ਪ੍ਰਧਾਨ NSUI ਦਾ, ਕਾਂਗਰਸ ਦਾ, ਇਹ ਕਹਿ ਰਿਹਾ ਕਿ ਕਈ ਕਾਂਗਰਸ ਦੇ ਬੰਦੇ ਸਲੀਪਰ ਸੈੱਲ ਬਣ ਕੇ ਅੱਜ BJP ਦੇ ਆਮ ਆਦਮੀ ਪਾਰਟੀ ਦਾ ਕੰਮ ਕਰਨ ਲੱਗੇ ਹੋਏ ਨੇ। ਹੋਰ ਦੱਸੋ ਮੇਰੇ ਤੋਂ ਹੋਰ ਕੋਈ ਬੁਲਾਉਣਾ? ਕਿਉਂਕਿ ਬਾਈ ਮੈਂ ਰੁਕੂੰਗਾ ਨਹੀਂ, ਮੈਨੂੰ ਉਹਦੇ ਤੋਂ ਹੀ ਉਤਾਰ ਦੇਣਗੇ। ਪਰ ਮੈਂ ਪੰਜਾਬ ਦੇ ਹੱਕ, ਮੈਂ ਕਿਸੇ ਮਾਂ ਦਾ ਪੁੱਤ ਇਹ ਤਾਂ ਨਹੀਂ ਕਹੂੰਗਾ ਕਿ ਈਸ਼ਰ ਨੇ ਮੇਰਾ ਪੁੱਤ ਨੂੰ ਗਲਤ ਰਾਹੇ ਫਸਾ ਕੇ ਮੇਰੇ ਮੁੰਡੇ ਦਾ ਸਿਰ ਪੜਵਾਤਾ।
ਬਿਲਕੁਲ। ਤੇ ਕੱਲ ਦਾ ਫਿਰ ਹੁਣ ਅੱਗੇ ਜਿਹੜਾ 10 ਤਰੀਕ ਦਾ ਜੋ ਸੱਦਾ ਦਿੱਤਾ ਗਿਆ,
ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਚੈਨਲ ਤੁਹਾਡੇ ਬਹੁਤ ਰੀਚ ਆ ਤੁਹਾਡੀ, ਹੱਥ ਜੋੜ ਕੇ ਬੇਨਤੀ ਹੈ, ਇਹ ਮੁੱਦਾ ਸਾਡੀ ਹੋਂਦ ਦਾ ਮੁੱਦਾ ਆ। ਇਹ ਬੱਚੇ ਨੇ ਤੁਹਾਡੇ, ਅਸੀਂ ਸਾਰੇ ਤੁਹਾਡੇ ਬੱਚੇ ਆ ਜਿਹੜੇ ਤੁਹਾਡੇ ਟੀਵੀ ਦੇਖ ਰਹੇ ਨੇ। ਆਪਣੇ ਬੱਚਿਆਂ ਨੂੰ ਜਾਂ ਆਪ ਮੂਹਰੇ ਹੋ ਕੇ ਆਪਾਂ ਨੂੰ ਲੜਾਈ ਲੜਨੀ ਪੈਣੀ ਹੈ। ਬਹੁਤ ਭਿਆਨਕ ਸਥਿਤੀ ਇਹ ਬਣਾਉਣਾ ਚਾਹੁੰਦੇ ਨੇ। ਮੇਰੀ ਬੇਨਤੀ ਸਰਕਾਰ ਨੂੰ ਵੀ ਆ ਕਿ ਪੰਜਾਬ ਵਾਲੇ ਪਾਸਿਓਂ ਸਾਨੂੰ ਨਾ ਰੋਕਿਆ ਜਾਵੇ, ਇਹਨਾਂ ਨਾਲ ਅਸੀਂ ਆਪੇ ਨਜਿੱਠ ਲਵਾਂਗੇ। ਜੇ ਉਸ ਤੋਂ ਪਹਿਲਾਂ ਪੰਜਾਬ ਸਰਕਾਰ ਕੁਝ ਕਰਨਾ ਚਾਹੁੰਦੀ ਹੈ 10 ਤਰੀਕ ਤੋਂ ਪਹਿਲਾਂ, ਤਾਂ ਮੁੱਖ ਮੰਤਰੀ ਸਾਹਿਬ ਜਾ ਕੇ ਵਾਈਸ ਪ੍ਰਧਾਨ ਤੋਂ ਟਾਈਮ ਲਓ। ਜੇ ਤੁਹਾਡੇ ਤੋਂ ਉਹ ਨਹੀਂ ਹੁੰਦਾ, ਫਿਰ ਮੁੱਖ ਮੰਤਰੀ ਸਾਹਿਬ ਆਓ ਸਾਡੇ ਨਾਲ ਲੱਗੋ। ਜਦੋਂ ਪੰਜਾਬ ਦਾ ਮੁੱਖ ਮੰਤਰੀ ਨਾਲ ਚੱਲ ਪਿਆ, ਪੰਜਾਬ ਦੀ ਸਾਰੀ ਪੁਲਿਸ ਨਾਲ ਚੱਲੂਗੀ, ਕਿਸੇ ਦੀ ਹਿੰਮਤ ਨਹੀਂ ਹੋਊਗੀ ਗੋਲੀ ਚਲਾਉਣ ਦੀ। ਜਦੋਂ ਪੰਜਾਬ ਦੀ ਸਰਕਾਰ ਨਾਲ ਨਹੀਂ ਚੱਲੂਗੀ, ਫਿਰ ਸ਼ੁਭਕਰਨ ਵਰਗੇ ਕੱਲ੍ਹ ਨੂੰ ਕੀ ਪਤਾ ਸਾਡੇ ਚੋਂ ਕਿੰਨੇ ਕੁ ਨਿਕਲਣ, ਕੱਲ੍ਹ ਨੂੰ ਕੀ ਪਤਾ ਸਾਡੇ ਚੋਂ ਕਿੰਨੇ ਕੁ ਇਹ ਮਾਵਾਂ ਦੇ, ਸਾਡੇ ਤਾਂ ਸਿਹਰੇ ਬਣਦੇ ਆ ਨਾ ਜਦੋਂ ਲਾਸ਼ਾਂ ਦੇ, ਕੀ ਪਤਾ ਕਿੰਨਿਆਂ ਦੇ ਬਣਨ। ਪਰ ਅਸੀਂ ਤਿਆਰ ਆ। ਇਹ ਗੱਲਾਂ ਮੈਂ ਕੋਈ ਭੜਕਾਊ ਭਾਸ਼ਣ ਨਹੀਂ ਦੇ ਰਿਹਾ, ਪਰ ਜੇ ਪੰਜਾਬ ਸਰਕਾਰ ਇਹਨੂੰ ਭੜਕਾਊ ਭਾਸ਼ਣ ਸਮਝਣਾ ਚਾਹੁੰਦੀ ਹੈ ਤਾਂ ਸਮਝ ਲਏ, ਪਰ ਪੰਜਾਬ ਨੂੰ ਅੱਜ ਬਚਾਉਣ ਦੀ ਲੋੜ ਆ, ਨਹੀਂ ਤਾਂ ਆਪਣੇ ਹੱਥੋਂ ਖੁੱਸ ਗਿਆ। ਆਪਾਂ 47 ਨੂੰ ਕਹਿੰਦੇ ਆ, ਆਪਾਂ ਆਪਣੇ ਵੱਡ ਵਡੇਰਿਆਂ ਨੂੰ ਕਹਿੰਦੇ ਨਾ, ਉਦੋਂ ਤੁਸੀਂ ਚੁੱਪ ਸੀਗੇ। ਅੱਜ 2025 ਦੇ ਵਿੱਚ ਸਾਰਿਆਂ ਨੇ ਕਹਿਣਾ ਕਿ ਯਾਰੋ ਤੁਸੀਂ ਕਾਹਦੀਆਂ ਚਿੱਟੇ ਕੁਰਤੇ ਪਜਾਮੇ ਪਾ ਕੇ ਉੱਥੇ ਕਿਆ ਕਾਹਨੂੰ ਜਾਂਦੇ ਹੁੰਦੇ ਸੀਗੇ, ਜੇ ਅੱਜ ਪੰਜਾਬ ਨੂੰ ਨਾ ਬਚਾਇਆ।
ਤਾਂ ਬਿਲਕੁਲ ਪੰਜਾਬ ਬਚਾਉਣ ਦੀ ਲੜਾਈ ਹੈ ਜੋ ਲੜਾਈ ਸਟੂਡੈਂਟ ਲੜ ਰਿਹਾ, ਤੇ ਉਸ ਦੇ ਵਿੱਚ ਹੁਣ ਜਿੱਥੇ ਸਟੂਡੈਂਟ ਜਥੇਬੰਦੀਆਂ ਜਿਹੜੀਆਂ ਕੁੱਦੀਆਂ, ਤਾਂ ਉਸ ਦੇ ਨਾਲ ਹੀ ਕਿਸਾਨ ਜਥੇਬੰਦੀਆਂ ਤਾਂ ਹੋਰ ਸਮਾਜਿਕ ਜਥੇਬੰਦੀਆਂ ਵੀ ਇਸ ਸੰਘਰਸ਼ ਦੇ ਵਿੱਚ ਆ ਕੇ ਸਟੂਡੈਂਟਸ ਦੇ ਨਾਲ ਖੜੀਆਂ। ਸੋ 10 ਤਰੀਕ ਦਾ ਪ੍ਰੋਗਰਾਮ ਵੱਡਾ ਦਿੱਤਾ ਗਿਆ। ਉਹ ਪ੍ਰੋਗਰਾਮ ਤੋਂ ਪਹਿਲਾਂ ਸਰਕਾਰ ਦੇ ਵੱਲੋਂ ਕੋਈ ਫੈਸਲਾ ਆ ਜਾਂਦਾ ਹੈ, ਕੋਈ ਨੋਟੀਫਿਕੇਸ਼ਨ ਜੋ ਜਾਰੀ ਕੀਤਾ ਗਿਆ ਉਹਨੂੰ ਰੱਦ ਕਰਨ ਦਾ ਫੈਸਲਾ ਆਉਂਦਾ ਹੈ, ਜਾਂ ਫਿਰ ਇੱਕ ਵੱਡਾ ਐਜੀਟੇਸ਼ਨ ਹੁਣ ਆਰੰਭ ਹੋਊਗਾ, ਕਿਸ ਤਰ੍ਹਾਂ ਦਾ ਇਕੱਠ ਹੋਊਗਾ, ਕਿਹੜੇ ਫੈਸਲੇ ਹੋਣਗੇ, ਸਰਕਾਰ ਨੂੰ ਕਦੋਂ ਇਸ ਗੱਲ ਦੇ ਉੱਤੇ ਵਿਚਾਰ ਕਰਕੇ ਕੋਈ ਫੈਸਲਾ ਲੈਣਾ ਪੈਂਦਾ, ਉਸ ਦੇ ਉੱਤੇ ਅਜੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਤੇ ਸਤਨਾਮ ਸਿੰਘ, punjabi lok channel.